ਉਹ ਦੇਖੋ ਜਿਹੜਾ ਓਇਲ ਦੀ ਸਰਵਿਸ ਜੀ ਐਸੈਂਸ਼ੀਅਲ ਸਰਵਿਸ ਹੈ ਜੀ ਇਹਨੇ ਸੋ ਜਿੱਥੇ ਜਿੱਥੇ ਜਿੱਦ ਜਿੱਦ ਰਿਕੁਆਇਰਮੈਂਟ ਹੈਗੀ ਹੈ ਜਿੱਥੇ ਉਹਨਾਂ ਨੂੰ ਲਗ ਰਿਆ ਕੋਈ ਜੀ ਪ੍ਰੀਵੈਂਟਿਵ ਮੈਜ਼ਰ ਵਾਸਤੇ ਜਿਹੜੀ ਹੈਗੀ ਪੁਲਿਸ ਫੋਰਸ ਡਿਪਲੋਏ ਕੀਤੀ ਹੈ ਤਾਂ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਹੈਗਾ ਅਨੁਸਕਾਮੀ ਕਟਰਾ ਨੂੰ ਅੰਜਾਮ ਨਾ ਦੇ ਸਕੇ ਸਰ ਕੀ ਵੀ ਕਿਲਾ ਰਸਤਾ ਕੱਢਿਆ ਕਿਵੇਂ ਡਰਾਈਵਰ ਤੁਸੀਂ ਹਾਇਰ ਕੀਤੇ ਨੇ ਲੈ ਕੇ ਆਏ ਹੋ ਨਹੀਂ ਦੇਖੋ ਇਹ ਤਾਂ ਇਹ ਤਾਂ ਕੰਪਨੀ ਦਾ ਜਿਹੜਾ ਹੈਗਾ ਇੰਟਰਨਲ ਇਹ ਚੀਜ਼ ਹੈਗੀ ਹੈ ਅਸਟ ਜਸਟ ਉਹਨਾਂ ਨੂੰ ਸਕਿਉਰਟੀ ਪ੍ਰੋਵਾਈਡ ਕੀਤੀ ਵੀ ਤਾਂ ਕਿ ਕੋਈ ਬੰਦਾ ਕਿਸ ਤਰ੍ਹਾਂ ਦੇ ਸ਼ਰਾਰਤ ਨਾ ਕਰ ਸਕੇ ਸਾਡਾ ਪਰਪਸ ਇੰਨਾ ਵੀ ਕਿਸੇ ਤਰ੍ਹਾਂ ਦੇ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈ ਉਹਨੂੰ ਕੰਟਰੋਲ ਰੱਖਿਆ ਜਾ ਸਕੇ ਤੇ ਕੋਈ ਵੀ ਬੰਦਾ ਕਿਸੇ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਜਾਂ ਕੋਈ ਅਨਸਕਾਮੀ ਘਟਨਾ ਨੂੰ ਜਾਮ ਨਾ ਦੇ ਸਕੇ ਇਸ ਕਰਕੇ ਅਸੀਂ ਸਾਰੇ ਸ਼ਹਿਰ ਚ ਬਾਲ ਕਰੂਗਾ ਸਾਰੇ ਪੰਪਾਂ ਤੇ ਜਾਂ ਡੈਫੀਨਿਟਲੀ ਜਿਹੜੇ ਜਿਹੜੀ ਗੱਡੀ ਆ ਰਹੀ ਇਹਨਾਂ ਦੀ ਉਹਨਾਂ ਨੂੰ ਸਪਲਾਈ ਦੇ ਰਹੇ ਨੇ ਤੇ ਸਾਡੇ ਵੱਲੋਂ ਜਿਹੜੀ ਕੋਈ ਬੰਦੀ ਸੁਰੱਖਿਆ ਹੈਗੀ ਉਹ ਮੁਹੱਈਆ ਕਰਾਈ ਜਾਂਦੀ ਹੈ ਜਦੋਂ ਧਰਨਾ ਕਰਕੇ ਨਾਲ ਗੱਲਬਾਤ ਹੋਈ ਹੈ ਕੀ ਕਹਿੰਦੇ ਨੇ ਉਹ ਅਸੀਂ ਦੋਨੋਂ ਦੋਨੋਂ ਨਾਲ ਉਹਨਾਂ ਨਾਲ ਵੀ ਗੱਲ ਕਰਕੇ ਇਹਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਜਿਹੜੇ ਪ੍ਰੋਟੈਸਟ ਹੈ ਉਹਨੂੰ ਖਤਮ ਕੀਤਾ ਜਾ ਸਕੇ ਪੁਲਿਸ ਦੀ ਗਿਣਤੀ ਵਧਾਈ ਹੈ ਸਰ ਇੱਥੇ ਡਿਪੂਆਂ ਦੇ ਬਾਹਰ ਪੁਲਿਸ ਤਰਤ ਕੀਤੀ ਗਈ ਪੁਲਿਸ ਦੀ ਗਿਣਤੀ ਜਿਹੜੀ ਹੈਗੀ ਹੈ ਅਸੀਂ ਜਿਹੜੀ ਪੁਲਿਸ ਫੋਰਸ ਹੈ ਉਹ ਪ੍ਰिवੈਂਟਿਵ ਮੇਜਰ ਵਾਸਤੇ ਡਿਪਲੋਏ ਕੀਤੀ ਹੈ ਤਾਂ ਕਿ ਜਿਹੜਾ ਹੋਏਗਾ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਜਾਂ ਕੋਈ ਘਟਨਾ ਜਿਹੜੀ ਹੈਗੀ ਉਸ ਨੂੰ ਤੋਂ ਪਹਿਲੇ ਰੋਕਣ ਲਈ ਟੈਂਕਰ ਭਰਵਾਏ ਗਏ ਨੇ ਜੀ ਅਸੀਂ ਲੈ ਕੇ ਆਏ ਹਾਂ ਜਿਹੜੇ ਜਿਹੜੇ ਉਹਨਾਂ ਦੇ ਹੋਰ ਵੀ ਕੰਪਨੀ ਦੇ ਆ ਰਹੇ ਨੇ ਪਰਸਨਲ ਟੈਂਕਰ ਨੇ ਉਹ ਲੈ ਕੇ ਆ ਰਹੇ ਨੇ ਉਹਨਾਂ ਨੂੰ ਭਰਵਾ ਭਰਵਾਉਂਗਾ ਜੇਕਰ ਗੱਲ ਕੀਤੀ ਜਾਵੇ ਸੈਂਕੜਿਆਂ ਦੀ ਗਿਣਤੀ 'ਚ ਪੰਪ ਡਰਾਈ ਪਏ ਨੇ ਕਿ ਸੰਭਵ ਹੈ ਤੁਸੀਂ ਅੱਜ ਅਚੋਤੇ ਸਪਲਾਈ ਬਹਾਲ ਕਰਾ ਸਕੋ ਡੈਫੀਨਟਲੀ ਜਿਹੜੀ ਹੈਗੀ ਹੌਲੀ ਹੌਲੀ ਹਰੇਕ ਚੀਜ਼ ਦਾ ਹੱਲ ਹੁੰਦਾ ਸੋ ਇਸ ਸਿਚੁਏਸ਼ਨ ਨੂੰ ਵੀ ਹੌਲੀ ਹੌਲੀ ਰਿਜ਼ੋਲਵ ਕਰ ਲਿਆ ਜਾਵੇ ਸਾਰੇ ਅ